ਆਹ ਬਾਈ ਮੱਝ ਲੈ ਕੇ ਪਹੁੰਚਿਆ ਵੀਰੇ ਰਾਮਪੁਰਾ ਮੰਡੀ ਤੇ। ਬਾਈ ਕਿਹੜਾ ਪਿੰਡ ਆਪਣਾ?
ਸੇਮਾ ਜੀ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਬਠਿੰਡਾ ਜੀ।
ਬਠਿੰਡਾ ਜ਼ਿਲ੍ਹਾ ਹੀ ਪੈਂਦਾ ਬਾਈ ਨੂੰ। ਤੇ ਬਾਈ ਕਿਵੇਂ ਸੂਆ ਝੋਟੀ?
ਦੂਜਾ ਸੂਆ ਜੀ, ਚੌਗੀ ਹੈ ਜੀ, ਚਾਰ ਦੰਦ।
ਦੂਜਾ ਸੂਆ?
ਹਾਂਜੀ ਹਾਂ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆ ਕੱਲ ਸੂਈ ਜੀ ਰਾਤ।
ਰਾਤ ਸੂਈ ਆ, ਠੀਕ ਆ। ਕਿੰਨਾ ਬੋਲਾ ਕੱਢਿਆ?
ਬੋਲਾ ਪਹਿਲੇ ਸੂਏ ਕੱਢਿਆ ਬਾਰਾਂ ਕਿਲੋ।
ਠੀਕ ਆ, ਹੁਣ ਕਿੰਨਾ ਤੇ ਮੈਂ ਦਾ?
ਹੁਣ ਚੌਦਾਂ ਪੰਦਰਾਂ ਪਾ ਦੂ ਜੀ, ਚੌਦਾਂ ਪੰਦਰਾਂ ਖੁੱਲਾ।
ਠੀਕ ਆ, ਤੋਰ ਕੇ ਦਿਖਾਈ ਵੀਰੇ। ਘਰ ਦੀ ਝੋਟੀ ਹੋਈ ਆਪਣੇ ਲਈ ਆ ਬਾਈ ਕਹਿੰਦਾ ਆਪਾਂ। ਦੇਖੋ ਬਾਈ, ਬਹੁਤ ਚੰਗੀ ਬਿੱਡ ਬਾਡੀ ਵਾਲੀ ਮੱਝ ਆ। ਦੇਖੋ ਵੀਰੇ, ਸੋਹਣੀ ਸੁਨੱਖੀ ਮੱਝ ਆ ਵੀਰੇ। ਸਿੰਗ ਸੁੰਗ ਦਾ ਸਾਈਜ਼ ਦੇਖ ਲਓ। ਤੋਰ ਲਾ, ਤੋਰ ਲਾ, ਲੈ ਜਾ ਲਾ ਇਹਨੂੰ। ਕੀ ਡਿਮਾਂਡ ਕਰਦਾ ਬਾਈ ਇਹਦੀ?
ਇਹਦਾ ਇੱਕ ਅੱਸੀ ਹੈ ਜੀ।
ਇੱਕ ਅੱਸੀ ਡਿਮਾਂਡ ਕਰਦਾ ਬਾਈ। ਬਾਈ ਕਹਿੰਦਾ ਮੌਕੇ ਤੇ ਬਾਕੀ ਇੱਕ ਸੱਠ ਦੀ ਦੇਵਾਂਗੇ।
ਇੱਕ ਸੱਠ ਦੀ ਦੇਵਾਂਗੇ।
ਠੀਕ ਆ ਵੀਰੇ, ਨੰਬਰ ਬੋਲ ਦੇ, ਨੰਬਰ ਬੋਲ ਦੇ ਆਪਣਾ।
ਸਤਾਨਵੇਂ ਸੱਤ ਸੌ ਇਕਾਨਵੇਂ ਜੀ, ਸੈਂਤੀ ਤਿੰਨ ਸੌ ਪੰਜ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਸੈਂਤੀ ਤਿੰਨ ਸੌ ਬਾਨਵੇਂ।
ਸੈਂਤੀ ਤਿੰਨ ਸੌ ਪੰਜ। ਆਹ ਦੂਜਾ ਸੂਆ ਜੀ, ਇਹ ਸਾਡਾ ਚੌਦਾਂ ਕਿਲੋ ਦੁੱਧ
ਇਹ ਵੀ ਦਿਖਾ ਦੇ ਬਾਈ। ਆਹ ਝੋਟੀ ਕਿਵੇਂ ਸੂਇਆ?
ਦੂਜਾ ਸੂਆ ਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਉਹਨੂੰ?
ਇਹਨੂੰ ਅੱਜ ਅੱਠਵਾਂ ਦਿਨ ਹੈ ਜੀ।
ਅੱਠ। ਮਗਰ ਕੀ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਇਹਦੇ ਕੱਟੀ ਹੈਗੀ। ਕਿੰਨਾ ਦੁੱਧ ਤਿਆਰ ਹੈ ਇਹ ਥੱਲੇ?
ਇਹ ਥੱਲੇ ਤੇਰਾਂ ਕਿਲੋ ਮਿਲਣ ਵਾਲਾ ਜੀ।
ਠੀਕ ਆ, ਤੇਰਾਂ ਕਿਲੋ ਦੁੱਧ ਤਿਆਰ ਆ।
ਪੰਦਰਾਂ ਕਿਲੋ ਤੋਂ ਵੱਧ।
ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਪਾਊਗੀ ਇਹ। ਖੋਲ ਕੇ ਦਿਖਾਈ ਵੀਰੇ। ਸੋਹਣੀ ਸੁਨੱਖੀ ਬਾਈ ਝੋਟੀ ਹੈ ਵੀ। ਦੇਖੋ
ਹਾਂ, ਉਹਦੇ ਕਰਿਆ ਸੀ ਉਹਨਾਂ ਕੋਲੇ।
ਕੀ ਇਹਦਾ ਕੀ ਰੇਟ ਆ ਬਾਈ?
ਕਿਹੜੀਆਂ ਉਹ? ਹਾਂ,
ਇਹਦਾ ਕੀ ਰੇਟ ਆ?
ਇਹਦਾ ਇੱਕ ਸੱਠ ਹੈ ਜੀ।
ਇੱਕ ਸੱਠ ਦਾ ਡਿਮਾਂਡ ਆ ਬਾਈ, ਡੇਢ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ ਹਾਂਜੀ।
ਬਾਕੀ ਦੁਬਾਰਾ ਨੰਬਰ ਬੋਲੀ।
ਸਤਾਨਵੇਂ ਸੱਤ ਸੌ ਇਕਾਨਵੇਂ ਜੀ, ਸੈਂਤੀ ਤਿੰਨ ਸੌ ਪੰਜ।
ਸਤਾਨਵੇਂ ਸੱਤ ਸੌ ਇਕਾਨਵੇਂ ਸੈਂਤੀ ਤਿੰਨ ਸੌ ਬਾਨਵੇਂ। ਠੀਕ ਆ ਬਾਈ, ਕਰੋ ਬਾਈ ਨਾਲ ਕਨੈਕਟ। ਆ ਬਾਈ ਵੀਰੇ ਮੱਝ ਲੈ ਕੇ ਪਹੁੰਚਿਆ ਰਾਮਪੁਰਾ ਮੰਡੀ ਤੇ। ਬਾਈ ਕਿਹੜਾ ਪਿੰਡ ਆਪਣਾ?
ਉੱਗੋ ਗਈ।
ਓਕੇ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ?
ਬਰਨਾਲਾ।
ਬਰਨਾਲਾ ਜ਼ਿਲ੍ਹਾ ਪੈਂਦਾ। ਕਿਵੇਂ ਸੂਆ ਮੱਝ?
ਬਸ ਤੀਜੇ ਸੂਏ।
ਠੀਕ ਆ, ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਹੁਣ ਡੇਢ ਮਹੀਨਾ ਹੋ ਗਿਆ।
ਮਗਰ ਕੀ ਇਹਦੇ?
ਕੱਟਾ।
ਮਗਰ ਕੱਟਾ ਵੀਰੇ। ਆਪਣੀ ਘਰ ਦੀ ਮੱਝ ਆ?
ਘਰ ਦੀ ਮੱਝ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ। ਅਡਰ ਕੁਆਲਿਟੀ ਬਾਈ ਦੇਖ ਲਓ ਮੱਝ ਦੀ, ਬਹੁਤ ਚੰਗੀ ਮੱਝ ਆ ਵੀਰੇ। ਬੈੱਡ ਬਾਡੀ ਵਾਲੀ ਮੱਝ ਆ ਵੀਰੇ, ਦੁੱਧ ਦੇ ਨਾਲ। ਮੋੜ ਲਿਆ ਵੀਰੇ।
ਕਿਹੜੇ ਇਹ ਵੀਡੀਓ ਕਿਸ ਨਾਮ ਤੇ ਨਿਕਲਿਆ?
ਕਿੰਨੀ ਡਿਮਾਂਡ ਕਰਦੇ ਵੀਰੇ ਦੀ?
ਇਹਦੀ ਬਾਈ ਇੱਕ ਚਾਲੀ।
ਇੱਕ ਚਾਲੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਕਰ ਦਿਆਂਗੇ।
ਨੰਬਰ ਬੋਲ ਦਿਓ ਵੀਰੇ।
ਨੰਬਰ ਨੜਿਨਵੇਂ ਚੁਰਾਨਵੇਂ ਛੇ ਅਠੱਤੀ ਚੌਂਹਠ ਨੌਂ ਤੇਤੀ।
ਚੁਰਾਨਵੇਂ ਛੇ ਅਠੱਤੀ ਚੌਂਹਠ ਨੌਂ ਤੇਤੀ।
ਇੱਕ ਚਾਲੀ ਜੀ।
ਕਰੋ ਵੀਰੇ ਬਾਈ ਨਾਲ ਕਨੈਕਟ।
ਦੁੱਧ ਦੀ ਸੋਲਾਂ
ਆ ਬਾਈ ਵੀਰੇ ਮੱਝ ਲੈ ਕੇ ਪਹੁੰਚਿਆ ਰਾਮਪੁਰਾ ਮੰਡੀ ਤੇ। ਬਾਈ ਕਿਹੜਾ ਪਿੰਡ ਆਪਣਾ?
ਰਾਮਣਵਾਸ ਜੀ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਬਠਿੰਡਾ ਜੀ।
ਬਠਿੰਡਾ ਜ਼ਿਲ੍ਹਾ ਪੈਂਦਾ ਬਾਈ ਨੂੰ। ਕਿਵੇਂ ਸੂਆ ਮੱਝ ਆਹ?
ਇਹ ਤੀਜੇ ਸੂਏ ਬਈ।
ਤੀਜੇ ਸੂਏ। ਕਿੰਨਾ ਟਾਈਮ ਗਿਆ ਸੂਈ ਨੂੰ?
ਸੂਈ ਨਹੀਂ ਬਾਈ ਅਜੇ ਗੱਭਣ।
ਗੱਭਣਾ। ਕਿੰਨੇ ਟਾਈਮ ਦੀ?
ਇਹ ਰਹਿੰਦੇ ਆ ਇੱਕ ਦੋ ਦਿਨ ਬਸ।
ਇੱਕ ਦੋ ਦਿਨ ਰਹਿੰਦੇ ਆ ਬਾਈ ਕਹਿੰਦਾ ਸੂਣ ਚ। ਠੀਕ ਆ, ਘਰ ਦੀ ਮੱਝ ਆਪਣੀ?
ਹਾਂ, ਘਰ ਦੀ।
ਸੀਮਨ ਪਤਾ ਵੀਰੇ ਕਿਹੜਾ ਭਰਾਇਆ?
ਆਮ ਹੀ ਪਿੰਡੀ ਸ਼ਾਮ ਤੋਂ ਲੱਗੀ ਆ।
ਠੀਕ ਠੀਕ ਆ ਵੀਰੇ, ਤੋਰ ਕੇ ਦਿਖਾਈ। ਘਰ ਦੀ ਮੱਝ ਆ ਵੀਰੇ ਬਾਈ ਦੀ। ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ ਨੇ?
ਤੇ ਬਾਰਾਂ ਤੇਰਾਂ ਕਿਲੋ ਦਿੱਤਾ।
ਠੀਕ ਆ ਵੀਰੇ। ਦੇਖੋ ਬਾਈ, ਕਰੋ ਚੈੱਕ। ਮੋੜ ਲੈ ਵੀਰੇ। ਕੀ ਰੇਟ ਮੰਗਦੇ ਵੀਰੇ ਦਾ?
ਮੁੱਲ ਇੱਕ ਤੀਹ ਆ ਬਈ।
ਇੱਕ ਦੀ, ਬਾਕੀ ਮੌਕੇ ਤੇ ਮਾਨਤਾਨ ਕਰ ਦੂੰ। ਨੰਬਰ ਬੋਲ ਦਿਓ ਵੀਰੇ ਆਪਣਾ।
ਇੱਕ ਤੀਹ ਆ ਜੀ।
ਨੰਬਰ ਬੋਲੋ।
ਨੱਬੇ ਦੋ ਸੌ ਉਨਤਾਲੀ ਚਾਲੀ ਤਿੰਨ ਸੌ ਚੁਤਾਲੀ।
ਠੀਕ ਆ ਵੀਰੇ, ਕਰੋ ਵੀਰੇ ਬਾਈ ਨਾਲ ਕਨੈਕਟ। ਕਿਹੜਾ ਪਿੰਡ ਆ ਵੀਰੇ ਆਪਣਾ?
ਉੱਚੋ ਕਲਾਂ ਜੀ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਬਠਿੰਡਾ ਪੈਂਦਾ ਜੀ।
ਬਠਿੰਡਾ ਜ਼ਿਲ੍ਹਾ ਪੈਂਦਾ ਵੀਰੇ। ਆ ਕਿਵੇਂ ਸੂਆ ਮੱਝ ਵੀਰੇ?
ਇਹ ਦੂਜੇ ਸੂਏ ਝੋਟੀ ਆ।
ਦੂਜੇ ਸੂਏ ਝੋਟੀ ਆ, ਕਿੰਨਾ ਟਾਈਮ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਦਸ ਬਾਰਾਂ ਦਿਨ ਯਾਰ।
ਠੀਕ ਆ, ਮਗਰ ਕੀ ਇਹਦੇ?
ਕੱਟਾ ਹੈਗਾ।
ਮਗਰ ਕੱਟਾ ਵੀਰੇ, ਬਹੁਤ ਚੰਗਾ। ਘਰ ਦੀ ਮੱਝ ਆਪਣੀ?
ਹਾਂ, ਘਰ ਦੀ ਝੋਟੀ ਹੈ।
ਠੀਕ ਆ ਬਾਈ, ਕਿੰਨਾ ਬੋਲਾ ਕੱਢੇ ਨੇ?
ਦੁੱਧ ਹੈਗਾ ਹੁਣ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਤਿਆਰ ਆ ਵੀਰੇ। ਤੋੜ ਕੇ ਦਿਖਾਈ। ਆਰਡਰ ਬਾਈ ਦੇਖ ਸਕਦੇ ਹੋ ਤੁਸੀਂ ਇਹਦਾ, ਬਹੁਤ ਚੰਗੀ ਵੀਰੇ ਦੁੱਧ ਦੇਣ ਵਾਲੀ ਝੋਟੀ ਆ। ਮੋੜ ਲਿਆ ਵੀਰੇ। ਬਾਕੀ ਵੀਰੇ ਕੀ ਰੇਟ ਮੰਗਦੇ ਵੀਰੇ ਇਹਦਾ?
ਮੁੱਲ ਇੱਕ ਲੱਖ ਸੱਤਰ ਹਜ਼ਾਰ।
ਠੀਕ ਆ ਬਾਈ, ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂ, ਕਰ ਦਿਆਂਗੇ।
ਨੰਬਰ ਬੋਲ ਦਿਓ ਵੀਰੇ ਆਪਣਾ।
ਅਠਾਸੀ ਚਾਰ ਸੌ ਛਿਹੱਤਰ
ਅਠਾਸੀ ਚਾਰ ਸੌ ਛਿਹੱਤਰ ਚੌਵੀ ਜ਼ੀਰੋ ਬਾਰਾਂ।
ਚੌਵੀ ਜ਼ੀਰੋ ਬਾਰਾਂ।
ਆਪਣੇ ਹੋਰ ਵੀ ਜਾਨਵਰ ਹੁੰਦੇ ਆ ਵੀਰੇ?
ਨਹੀਂ, ਇਹੀ ਪਹਿਲੀ ਨੂੰ ਝੋਟੀ ਆ ਜੀ, ਦੂਜੇ ਸੂਏ ਝੋਟੀ ਆ, ਘਰ ਦੀ ਹੈ।
ਠੀਕ ਆ, ਓਕੇ ਵੀਰੇ, ਧੰਨਵਾਦ।
ਕਿਆ ਮੋਲੇ ਕੋਈ ਛੇ ਛੇ ਦਾ।
ਆ ਬਾਈ, ਆ ਬਾਪੂ ਬਾਈ ਮੈਂ ਲੈ ਕੇ ਪਹੁੰਚਿਆ। ਬਾਪੂ ਕਿਹੜਾ ਪਿੰਡ ਆ?
ਪਿੰਡ ਭੱਠਲਾ ਹੈ,
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈਂਦਾ। ਕਿਵੇਂ ਸੂਆ ਮੱਝ?
ਮੈਂ ਤੇ ਤੀਜੇ
ਠੀਕ ਆ, ਗੱਭਣਾ ਕਿ ਸੂਲੀ ਆ?
ਗੱਭਣਾ ਹੈ।
ਗੱਭਣਾ।
ਹਾਂ, ਇਹ ਬੱਚ ਵੀਹ ਕੁ ਦਿਨ ਰਹਿ ਗਏ।
ਕਿੰਨੇ ਟਾਈਮ ਦੀ? ਵੀਹ ਕੁ ਦਿਨ ਰਹਿੰਦੇ ਆ ਸੂਣ ਚ ਵੀਰੇ। ਠੀਕ ਆ, ਘਰ ਦੀ ਮੱਝ ਹੀ ਆ?
ਘਰ ਦੀ ਮੱਝ ਹੈ।
ਕਿੰਨਾ ਦੁੱਧ ਕੱਢਿਆ ਨੇ ਪਿਛਲੇ ਸੂਏ?
ਪਿਛਲੇ ਸਾਢੇ ਚੌਦਾਂ ਲੀਟਰ।
ਸਾਢੇ ਚੌਦਾਂ ਲੀਟਰ। ਹੁਣ ਕਿੰਨੇ ਦੀ ਮੈਂ ਦਾ ਬਾਪੂ?
ਹੁਣ ਸੋਲਾਂ ਦੇ ਲੀਟਰ ਹੈ ਹੈਗੀ ਮੱਝ।
ਠੀਕ ਆ, ਆਪਣਾ ਵਪਾਰ ਦਾ ਕੰਮ ਆ ਕਿ?
ਘਰ ਦਾ ਹੀ ਆ ਜੀ, ਪਰਿਵਾਰ ਦਾ ਨਹੀਂ।
ਠੀਕ ਆ, ਤੋਰ ਕੇ ਦਿਖਾਈ ਬਾਪੂ ਮੱਝ। ਆਰਡਰ ਲੇਵੇ ਦੀ ਬਾਈ ਬਹੁਤ ਚੰਗੀ ਆ ਮੱਝ। ਬਾਡੀ ਬਣਤਰ ਦੇਖ ਲਓ ਵੀਰੇ ਮੱਝ ਦੀ। ਦੇਖੋ ਬਾਈ ਘਰੋਂ ਚ ਮੋੜ ਲਿਆ ਬਾਪੂ, ਮੋੜ ਲਿਆ। ਕਿੰਨਾ ਮੁੱਲ ਕਰਦਾ ਬਾਪੂ ਇਹਦਾ?
ਮੁੱਲ ਇੱਕ ਅੱਛੀ ਕਰਦਾ।
ਇੱਕ ਅੱਸੀ।
ਹਾਂ।
ਠੀਕ ਆ, ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦੇਗਾ।
ਹਾਂ, ਕਰ ਦਾਂਗੇ ਦਸ ਹਜ਼ਾਰ।
ਨੰਬਰ ਬੋਲ ਦੇ ਆਪਣਾ।
ਨੰਬਰ ਮੇਰੇ ਨਹੀਂ ਯਾਦ ਹੈਗਾ।
ਠੀਕ ਆ ਬਾਪੂ, ਕਰੋ ਵੀਰੇ ਬਾਈ ਨਾਲ ਕਨੈਕਟ।
ਉਹ ਦੂਜਾ ਮੁੰਡਾ ਗਿਆ, ਉਹਦੇ ਕੋਲ ਹੈਗਾ।
ਠੀਕ ਆ, ਨੰਬਰ ਲਾ ਦਾਂਗੇ ਵੀਰੇ ਵਿੱਚ। ਆ ਦੋ ਝੋਟੀਆਂ ਪਹੁੰਚੀਆਂ ਵੀਰੇ ਰਾਮਪੁਰਾ ਪਸ਼ੂ ਮੰਡੀ ਤੇ ਬਾਈ। ਇਹ ਝੋਟੀਆਂ ਦੋਨੇ ਬਹੁਤ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਵੀਰੇ। ਆ ਬਾਈ ਲੈ ਕੇ ਪਹੁੰਚਿਆ, ਬਾਈਆਂ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਬਾਈਆਂ ਤੋਂ ਡਿਟੇਲ ਵੀਰੇ ਤੇ ਪੁੱਛਦੇ ਆ ਸਾਰੀ ਜਾਣਕਾਰੀ ਤੁਹਾਨੂੰ ਦੱਸਦੇ ਆ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਕਿਹੜੇ ਪਿੰਡ ਆਪਣਾ?
ਮਾਛੀ ਕੇ ਪਿੰਡ ਹੈ ਵੀਰੇ ਆਪਣਾ।
ਠੀਕ ਆ ਵੀਰੇ, ਤੇ ਆ ਦੋ ਜਾਨਵਰ ਲੈ ਕੇ ਆਏ ਵੀਰੇ ਆਪਾਂ?
ਹਾਂਜੀ ਹਾਂ ਵੀਰੇ, ਚਾਰ ਸੀ ਮੱਝਾਂ, ਇੱਕ ਬੈਗੀ ਤੇ ਇੱਕ ਉਹ ਸੂਈ ਆ ਹੁਣੀ, ਤੇ ਦੋ ਝੋਟੀਆਂ ਹੈਗੀਆਂ ਬਾਈ।
ਠੀਕ ਆ, ਇੱਕ ਇੱਧਰ ਸੂਈ ਹੋਈ ਆ ਵੀ। ਠੀਕ ਆ ਬਾਈ, ਆਹ ਝੋਟੀ ਦੀ ਪਹਿਲਾਂ ਆਪਾਂ ਗੱਲ ਕਰੀਏ ਬਾਈ, ਇਹ ਕਿਵੇਂ ਸੂਆ ਝੋਟੀ ਇਹ?
ਹਾਂ ਬਾਈ। ਬਾਈ ਇਹ ਝੋਟੀ ਪਲੂਣ ਸੂਈ ਆ, ਢਾਈ ਸਾਲ ਦੀ ਹੈ, ਮੂੰਹ ਚੋਂ ਦੋ ਦੰਦ ਹੈ, ਐਮ ਇਕਵੰਜਾ ਦੀ ਆਪ ਆ ਵੀਰੇ ਇਹ।
ਠੀਕ ਆ ਜੀ, ਠੀਕ ਆ। ਐਮ ਇਕਵੰਜਾ ਦੀ ਘਰ ਦੀ ਝੋਟੀ ਆ ਬਾਈ ਆਪਣੀ, ਗਾਰੰਟੀ ਨਾਲ ਵੈਸੇ ਡੀਐਨਏ ਕਰਾ ਲਿਆ ਅਗਲਾ।
ਘਰ ਦੀ ਝੋਟੀ ਆ ਬਾਈ ਆ, ਚਾਹੇ ਕੋਈ ਕੋਈ ਵੀ ਆ ਕੇ ਕਰਾ ਲੇ, ਜੇ ਆਪਣੇ ਘਰੇ ਜਾਂਦੀ ਆ ਵਿਕ ਕੇ, ਜੇ ਵਿਕਦੀ ਆ ਠੀਕ ਆ, ਨਹੀਂ ਕੋਈ ਵੀ ਕਰਾ ਲੇ, ਕੋਈ ਚੱਕਰ ਨਹੀਂ
ਠੀਕ ਠੀਕ ਆ ਜੀ। ਆ ਬਾਈ ਆਰਡਰ ਕੁਆਲਿਟੀ ਚੈੱਕ ਕਰ ਲਓ ਵੀਰੇ।
ਬਾਈ ਯਾਰ। ਬਸ ਉਹ ਆਏ ਵੀ ਝੋਟੀਆਂ ਦਾ ਧੱਕੇ ਮਾਰ ਮਾਰ ਠੰਡੀਆਂ ਹੀ ਵਾਲ ਲੈ ਤੇ ਮੈਂ ਖੋਲ ਕੇ ਦਿਖਾ ਕੱਟੀ ਹੋਏ।
ਦੇਖੋ ਬਾਈ ਕਰੋ ਚੈੱਕ ਬਾਈ, ਸਿਰੇ ਦੀ ਕੱਟੀ ਆ।
ਠੰਡੀਆਂ ਮਿੱਠੀਆਂ ਆਏ ਆ ਵੀਰੇ, ਐਂ ਬੈਠਾ ਰਹੇ। ਇੱਕ ਹਫ਼ਤੇ ਦੀ ਸੂਈ ਥੱਲੇ ਤੇਰਾਂ ਕਿਲੋ ਚੌਦਾਂ ਕਿਲੋ ਦੁੱਧ ਤਿਆਰ ਹੋਊਗਾ ਬਾਈ ਪਲੂਣ ਕੱਟੀ ਥੱਲੇ।
ਠੀਕ ਆ ਵੀਰੇ, ਠੀਕ ਆ ਵੀਰੇ।
ਤੋੜ ਦੇ ਕੰਮ
ਮਗਰ ਇਹਦੇ ਕੱਟਾ ਵੀਰੇ, ਮਗਰ ਕੱਟਾ ਬਾਈ, ਕੱਟਾ ਵੀ ਬਹੁਤ ਚੰਗਾ, ਕੱਦ ਕਾਠ ਬਾਈ, ਬਾਕੀ ਸੋਹਣੀ ਸੁਨੱਖੀ ਬਾਈ ਝੋਟੀ ਦੇਖ ਲਓ ਵੀਰੇ, ਕਰ ਲਓ ਚੈੱਕ।
ਮਗਰ ਇਹਦੇ ਕੱਟਾ ਵੀਰੇ, ਸਿੰਗੀ ਸੁੰਗੀ ਕਿਆ ਬਾਤਾਂ ਹੀ ਆ ਬਾਈ। ਚੱਲ ਪੁੱਤ ਜੜੇ ਫੜ ਕੇ ਸਿੱਧੀ ਤੋੜ ਦੇ, ਝਾਂਜਰਾਂ ਡਬਲ ਡਬਲ ਕਰ
ਦੇਖੋ ਬਾਈ ਬਹੁਤ ਸੋਹਣੀ ਕੱਟੀ ਆ ਵੀਰੇ ਇਹ, ਐਮ ਇਕਵੰਜਾ ਦੀ ਆ ਵੀਰੇ ਆਪ ਇਹ।
ਚੱਲ ਪੁੱਤ, ਵੀਡੀਓ ਚ ਨਹੀਂ ਆਉਣੀ
ਮੋੜ ਲਿਆ ਵੀਰੇ। ਜੇ ਵੀਰੇ ਆਪਾਂ ਊਂ ਆਮ ਦੇਖੀਏ ਬਾਈ ਨਾਰਮਲ ਪਹਿਲੇ ਸੂਏ 'ਚ ਝੋਟੀ ਐਡੀ ਹੁੰਦੀ ਨਹੀਂ ਵੀਰੇ, ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਵੱਡੀ ਝੋਟੀ ਆ।
ਕੀ ਰੇਟ ਕਰਦੇ ਹੋ ਬਾਈ ਇਹਦਾ?
ਰੇਟ ਬਾਈ ਦਾ ਤਿੰਨ ਲੱਖ ਰੁਪਈਆ ਕਰ ਦਿੰਦੇ
ਤਿੰਨ ਲੱਖ ਰੁਪਈਆ ਬਾਈ ਕਹਿੰਦੇ ਫਿਕਸ ਆ ਬਾਈ?
ਨਹੀਂ, ਹੋਊਗਾ ਘੱਟ ਵੱਧ।
ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰੇ। ਤੇ ਦੇਖੋ ਬਾਈ, ਬਹੁਤ ਚੰਗੀ ਕੱਟੀ ਆ, ਸੋਹਣਾ ਸੁਨੱਖੀ, ਮੱਥਾ ਮੁੱਥਾ ਚੈੱਕ ਕਰ ਲਓ ਬਾਈ, ਸਿੰਗ ਦੇਖ ਲਓ, ਬਾਕੀ ਬਾਂਤਰ ਦੇਖ ਲਓ ਵੀਰੇ ਬਾਡੀ ਦੀ।
ਉਹਨੇ ਕਾਰਡ ਤੇ ਡਬਲ ਡਬਲ ਕੰਮ
ਆ ਦੂਜੇ ਨੰਬਰ ਤੇ ਬਾਈ ਇਹਦੀ ਦੇਈ ਯਾਰ।
ਬਾਈ ਤਿੰਨ ਲੱਖ ਰੁਪਈਆ ਵੀਰੇ। ਇਹ ਵੀ ਦੋ ਦੰਦ ਕੱਟੀ ਆ ਵੀਰੇ, ਪਹਿਲਾ ਸੂਆ।
ਠੀਕ ਆ ਜੀ।
ਇਹਦਾ ਨੌ ਦਸ ਦਿਨ ਦਾ ਸੂਆ ਵੀਰੇ।
ਠੀਕ ਆ, ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟੀ ਆ ਵੀਰੇ।
ਇਹਦੇ ਮਗਰ ਵੀ ਕੱਟੀ ਆ ਵੀਰੇ।
ਹਾਂ ਵੀਰੇ, ਕੰਮਿਆ ਕੱਟੀ ਕੱਢ ਦੀ।
ਠੀਕ ਆ, ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਕੋਲੇ ਬਾਈ ਤਿਆਰ ਦੁੱਧ ਹੋਊਗਾ ਚੌਦਾਂ ਕਿਲੋ ਐਨ ਚੋਣ ਵਾਲਾ, ਦੋ ਦੰਦ ਮੂੰਹ ਚ ਹੋਇਆ, ਢਾਈ ਸਾਲ ਦਾ ਬੱਚਾ ਹਜੇ।
ਠੀਕ ਆ ਜੀ। ਤੇ ਕੀ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਢਾਈ ਲੱਖ ਰੁਪਈਆ ਵੀਰੇ।
ਠੀਕ ਆ, ਇਹਦਾ ਪਤਾ ਬਾਈ ਕੋਈ ਕਿਹੜੇ ਸੀਮਨ ਦੀ ਆ?
ਨਹੀਂ, ਇਹਦੀ ਸੀਮਨ ਡਿਟੇਲ ਨਹੀਂ ਪਤਾ ਵੀਰੇ, ਇੱਕ ਮਿੱਤਰ ਤੋਂ ਲਈ ਸੀ ਆਪਾਂ।
ਠੀਕ ਆ, ਇਹ ਵੀ ਤੋੜ ਕੇ ਦਿਖਾਇਓ ਵੀਰੇ ਯਾਰ।
ਇਹ ਵੀ ਤੋੜ ਦਿੰਦੇ ਆ। ਕੰਮਿਆ ਕੱਟੀ ਕੱਢੀ ਓਏ, ਫਿਰ ਪਾ ਦੀ। ਆ ਤੋੜ ਦੀ ਕੱਟੀ।
ਆ ਵੀ ਬਾਈ ਸਿੰਗ ਸੁੰਗ ਇਹਦੀ ਵੀ ਕਰ ਲਓ ਚੈੱਕ ਵੀਰੇ, ਬਾਂਤਰ ਸਿੰਗ ਦੀ, ਮੂੰਹ ਮੱਥਾ ਬਾਈ ਬਹੁਤ ਚੰਗਾ ਝੋਟੀ ਦਾ, ਕੱਦ ਕਾਠ ਬਹੁਤ ਆ ਬਾਈ।
ਨਗੀਨੀ ਆ ਬਾਈ ਯਾਰ, ਕੱਟੀਆਂ ਸਾਰੀਆਂ ਮੇਲੇ ਚ ਨਹੀਂ। ਚੱਲ ਪੁੱਤ ਓਏ,
ਦੇਖੋ ਬਾਈ ਆਰਡਰ ਕੁਆਲਿਟੀ ਦੀ ਬਾਈ ਇਹ ਵੀ ਇੱਕ ਨੰਬਰ ਆ ਝੋਟੀ।
ਇੱਧਰ ਮੰਝਾਂ ਚ ਨਾ ਵੜ ਕੇ ਨੇੜੇ ਰੱਖ ਕੇ
ਥੋੜੀ ਜਿਹੀ ਬਾਈ ਬੱਚੇ ਦਾ ਵੱਧ ਕਰਦੀ ਆ ਕੱਟੀ, ਤਾਂ ਐ ਕਰਦੀ ਆ। ਦੇਖ ਲਓ ਬਾਈ,
ਕਰ ਲੈਣ ਦੇ, ਗੋਹਾ ਕਰ ਲੈਣ ਦੇ, ਕਰ ਲੈਣ ਦੇ, ਤੋਰੀ ਚੱਲ, ਪੋਲੀ ਪੋਲੀ ਮੋੜ ਦੇ।
ਰੋਕ ਲਾ, ਲਿਬੜ ਜੂ ਬਾਈ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ,
ਉਹ ਰੋਕੀ ਹੋ ਜੀ, ਪਾਸੇ ਹੋ ਜੀ, ਪਾਸੇ ਹੋ ਜੀ, ਪਾਸੇ ਹੋ ਜੀ,
ਮੋੜ ਲਿਆ ਵੀਰੇ।
ਖੜ ਜੀ ਓਏ।
ਦੇਖੋ ਬਾਈ
ਹਰਿਆਰਾ ਭਾਈ ਹੈ ਬਾਪੂ।
ਇਹਦੀ ਕੀ ਡਿਮਾਂਡ ਆ ਵੀਰੇ? ਕੀ ਡਿਮਾਂਡ ਆ ਵੀਰੇ ਇਹਦੀ?
ਰੱਖ ਗਲਾਸ ਲਿਆ ਕੇ ਦੇ ਦੋ, ਇਹ ਗਲਾਸ ਲਿਆ ਕੇ ਦੇ।
ਇਹਦੀ ਕੀ ਡਿਮਾਂਡ ਆ ਵੀਰੇ?
ਢਾਈ ਲੱਖ ਰੁਪਈਆ
ਢਾਈ ਲੱਖ ਰੁਪਇਆ ਇਹਦੀ ਡਿਮਾਂਡ ਆ ਬਾਈ। ਬਾਕੀ ਵੀਰੇ ਮੌਕੇ ਤੇ ਕਰ ਲੈਣਗੇ। ਇਹਦੇ ਮਗਰ ਹੈਗੀ ਆ ਬਾਈ ਕੱਟੀ, ਇਹਦੇ ਮਗਰ ਹੈਗਾ ਕੱਟਾ, ਆਹ ਹੈਗੀ ਐਮ ਇਕਵੰਜਾ ਦੀ ਵੀਰੇ। ਆਪ ਕਰੋ ਵੀਰੇ ਬਾਈ ਨਾਲ ਕਨੈਕਟ, ਨੰਬਰ ਤੁਹਾਨੂੰ ਦੱਸ ਦਿੰਦੇ ਆ ਬਾਈ। ਨੰਬਰ ਬੋਲ ਲਈ ਮਾੜਾ ਜਿਹਾ,
ਕਿਹੜੀ ਦੀ ਇੱਕ ਮਿੰਟ।
ਨੰਬਰ ਬੋਲ ਦੇ ਵੀਰੇ।
ਨੰਬਰ ਹੈਗਾ ਵੀਰੇ ਸਤੱਤਰ ਇੱਕ ਸੌ ਚਾਰ ਅਠਾਰਾਂ ਸੱਤ ਨੱਬੇ ਬਾਈ।
ਸਤੱਤਰ ਇੱਕ ਸੌ ਚਾਰ ਅਠਾਰਾਂ ਸੱਤ ਨੱਬੇ। ਬਾਈ ਆਪਣੇ ਕੋਲ ਹੋਰ ਵੀ ਘਰੇ ਜਾਨਵਰ ਹੁੰਦੇ ਆ ਬਾਈ, ਕਰੋ ਵੀਰੇ ਬਾਈ ਨਾਲ ਕਨੈਕਟ।
ਹਾਂ, ਘਰੇ ਜਾਨਵਰ ਬਥੇਰੇ ਬਾਈ, ਸੱਤ ਅੱਠ ਮਈਆਂ ਅਵੇਲੇਬਲ ਹੁੰਦੇ ਨਹੀਂ ਆਪਣੇ ਕੋਲ।
ਠੀਕ ਆ ਵੀਰੇ, ਕਰੋ ਵੀਰੇ ਕਨੈਕਟ ਬਾਈ ਨਾਲ।